ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਇੱਕ ਆਹ ਨੀਲੀ ਦਾ ਕੱਟਾ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਵੀਰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਮੇਰਾ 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 ਸੱਚੇ ਪਾਤਸ਼ਾਹ ਦੀ ਵੀਰ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੇਚਿਆ ਸੀ, ਆਏ ਤੇ ਉਹ ਮੱਝ ਲੈਣ ਸੀ ਤੇ ਜਿਹੜੇ ਕੱਟੇ ਸੀ ਦੋ ਨਾਲ, ਉਹ ਆਂਦੀ ਇਹ ਇਹ ਵੀ ਨਾਲ ਹੀ ਖੜਨੇ ਆ, ਤੇ ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਨਾਲ ਹੀ ਲੈ ਜਾਓ ਭਰਾ।
ਕਿ ਅੱਛਾ। ਅੱਛਾ ਅੱਛਾ। ਉਤਰਾ ਕਿੰਨੇ ਕੁ ਫੋਨ ਫਾਨ ਆਏ ਉਦਣ?
ਫੋਨ ਤੇ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਵੀ ਭਾਜੀ ਸੌ ਦੇ ਲਾਗੇ ਬੰਨੇ ਆਇਆ, ਤੇ ਜਿਹੜੇ ਪਹਿਲੇ ਦੋ ਤਿੰਨ ਫੋਨ ਆਏ ਉਹਨਾਂ 'ਚ ਹੀ ਵੇਚੀਆਂ ਮੱਝਾਂ ਤੇ ਆਪਣੀਆਂ।
ਅੱਛਾ। ਠੀਕ ਠੀਕ ਆ।
ਹਾਂਜੀ, ਇਸ ਵੇਲੇ ਵੀਡੀਓ ਪਾਈ ਸੀ ਤੇ ਬਾਰਾਂ ਵਜੇ ਮਾਲ ਵੇਚਿਆ ਸੀ ਆਪਣਾ।
ਠੀਕ ਆ। ਤੇ ਅੱਜ ਵੀ ਰੇਟ ਜਾਇਜ਼ ਹੀ ਆ?
ਹਾਂਜੀ ਹਾਂਜੀ, ਅੱਜ ਵੀ ਰੇਟ ਜਾਇਜ਼ ਹੈ, ਬਿਲਕੁਲ ਰੇਟ ਜਾਇਜ਼ ਆ।
ਠੀਕ ਆ।
ਹਾਂਜੀ, ਨਾਮ ਵੀ ਜੀ ਮੇਰਾ ਸੁਨੀਲ ਗਿੱਲ ਆ, ਪਿੰਡ ਭੱਖਾ ਹਰੀ ਸਿੰਘ ਆ, ਤਹਿਸੀਲ ਅਜਨਾਲਾ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਫੋਨ ਨੰਬਰ ਵੀ ਬੋਲ ਦਿਓ।
ਵੀਰ ਜੀ, ਅਠਾਨਵੇਂ ਇੱਕ ਉਣੰਜਾ ਪਝੱਤਰ ਛੇ ਪੰਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਤੋਕੜ ਗੱਭਣ ਝੋਟੀ ਆ, ਆਪਾਂ ਇਤੋਂ ਹੀ ਕਰਨੀ ਆ।
ਠੀਕ ਹੈ ਵੀਰ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ ਵਿਧੀ ਹੈ?
ਇਹ ਵੀਰ ਜੀ ਛੇ ਮਹੀਨੇ ਦੀ ਚੱਕ ਪੈਸੇ ਆ, ਤੇ ਉਹਨਾਂ ਘਰੋਂ ਤੇ ਮੈਂ ਥਾਪੀ ਨਾਲ ਚੋਈ ਆ, ਚਾਰ ਕਿਲੋ ਦੁੱਧ ਆ।
ਅੱਛਾ। ਅੱਛਾ। ਅੱਛਾ।
ਹੁਣ ਮੇਰੇ ਕੋਲ ਤੇ ਟੀਕਾ ਲਵਾਇਆ, ਤੁਹਾਨੂੰ ਪਤਾ ਬਗਾਨੇ ਥਾਂ ਆਇਆ, ਤੇ ਆਪਾਂ ਦੋ ਕਿਲੋ ਦੀ ਗਾਰੰਟੀ ਦੇਵਾਂਗੇ ਤੇ ਛੇ ਮਹੀਨੇ ਦੀ ਚੈੱਕ ਪਾਸ ਮੱਝ ਦੇਵਾਂਗੇ।
ਹਾਂਜੀ ਹਾਂਜੀ। ਅੱਛਾ, ਚੈੱਕ ਪਾਸ ਆ ਜਿਹੜੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ, ਤੋਰੋ ਹਾਂ ਇੱਕ ਵਾਰੀ।
ਦੂਜਾ ਸੂਆ ਆ,
ਇਹ ਆ ਕਿ ਸਾਂਭੀ ਸੁੰਭੀ ਪੂਰੀ ਆ ਜਿਹੜੀ, ਰਾਜੀ ਰੂਜੀ ਪੂਰੀ ਆ। ਅਜਨਾਲੇ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਇਹਨਾਂ ਦਾ। ਲੈ ਜਾ ਅੰਦਰੋਂ ਘੁਮਾ ਲਿਆ ਵੀਰ ਜੀ ਇੱਕ।
ਠੰਡੀ ਸੀਲ ਆ ਵੀਰ ਜੀ ਬਹੁਤ ਜ਼ਿਆਦਾ।
ਠੀਕ ਆ।
ਹਾਂ, ਭਾਵੇਂ ਇਸ ਤਰ੍ਹਾਂ ਕੋਈ ਥੱਲੇ ਬਹਿ ਜੇ।
ਠੀਕ ਆ।
ਹਾਂਜੀ
ਤੇ ਬਾਕੀ ਛੋਟਾ ਸਿੰਗ ਆ ਬਿਲਕੁਲ।
ਹਾਂਜੀ, ਬਿਲਕੁਲ ਛੋਟਾ ਸਿੰਘ।
ਬਾਕੀ ਜਿਹੜਾ ਕੋਈ ਸਾਂਭ ਲਾ ਕੇ ਵੀ ਲੈ ਜਾਊਗਾ ਤੇ ਇਸ ਤਰ੍ਹਾਂ ਹੀ ਰਾਜੀ ਰਹੂਗੀ।
ਬਾਕੀ ਪਹਿਲੇ ਸੂਏ ਬਾਰਾਂ ਕਿਲੋ ਭਾਈ ਰਿਕਾਰਡ ਇਹਦਾ, ਪਹਿਲੇ ਸੂਏ ਤੇ ਜਿਹੜੇ
ਠੀਕ ਹੈ। ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਕਿੰਨਾ ਦੁੱਧ ਵੀਰ ਜੀ ਕਹਿੰਦੇ ਚਵਾਇਆ ਇਹਨੇ?
ਵੀਰ ਜੀ ਬਾਰਾਂ, ਇਹ ਪਹਿਲੇ ਸੂਏ ਬਾਰਾਂ ਕਿਲੋ ਦਾ ਰਿਕਾਰਡ ਹੈ ਇਹਦਾ, ਤੇ ਹੁਣ ਦੂਜੇ ਸੂਏ ਸੂਣਾ ਇਹਨੇ ਮੇਰੇ ਕੋਲ।
ਅੱਛਾ, ਹੁਣ ਦੂਸਰੇ ਸੂਵੇ ਗਾਂ ਇਹਨੇ ਸੂਣਾ ਵਾ।
ਹਾਂਜੀ, ਇਹਨੇ ਦੂਸਰੇ ਸੂਏ। ਹਾਂਜੀ ਹਾਂਜੀ, ਮੁੱਲ ਵੀਰ ਜੀ ਆਪਾਂ ਪੈਂਹਠ ਹਜ਼ਾਰ ਦਾ ਰੱਖਣਾ ਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ? ਪੈਂਹਠ ਹਜ਼ਾਰ ਆ। ਤੇ ਕਿੰਨੇ ਦੀ ਦੇਣੀ ਆ ਆਪਾਂ ਇਹ?
ਹਾਂਜੀ ਹਾਂਜੀ, ਕੋਈ ਨਹੀਂ, ਮੌਕੇ ਤੇ ਆਪਾਂ ਨਾ ਨਹੀਂ ਕਿਸੇ ਨੂੰ ਕਰਦੇ, ਕੋਈ ਜੋ ਵੀ ਵੀਰ ਭਰਾ ਆਖਣਗੇ ਸਾਰਿਆਂ ਦੀ ਸਹਿਮਤੀ ਦੇ ਨਾਲ ਕਰਾਂਗੇ ਸਭ ਆਪਾਂ, ਖੁੱਲ੍ਹਾ ਕਰ ਦਾਂਗੇ ਵੀਰ ਜੀ, ਖੁੱਲ੍ਹਾ ਕਰ।
ਅੱਛਾ, ਪੂਰਾ ਖੁੱਲਾ ਮਾਨਤਾਨ ਕਰੋਗੇ ਕਿ ਕੋਈ ਇੱਕ ਵਾਰੀ ਫੋਨ ਲਾਵੇ ਬਸ।
ਹਾਂਜੀ ਹਾਂਜੀ ਹਾਂਜੀ
ਇਹ ਆ ਕਿ ਚਲੋ ਤੁਸੀਂ ਵੀ ਜਦੋਂ ਕੋਈ ਫੋਨ ਲਾਊਗਾ ਤੇ ਉਸ ਹਿਸਾਬ ਨਾਲ ਜਿਹੜਾ ਵਾ ਸੌਦਾ ਮੌਕੇ ਤੇ ਕਰ ਦਿਓ, ਫਿਰ ਰੇਟ ਰੂਟ ਜਾਇਜ਼ ਕਰ ਦਿਓ ਥੋੜਾ ਹੋਰ।
ਹਾਂਜੀ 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 ਹਾਂਜੀ
ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਹੈ, ਠੀਕ ਹੈ।
ਹੁਣ ਇੱਕ ਆਹ ਕੱਟਾ ਜਿਹੜਾ ਤੁਹਾਨੂੰ ਇੱਕ ਨੀਲੀ ਦਾ ਤੁਹਾਨੂੰ ਦਿਖਾਉਣਾ ਵਾ, ਕਾਫੀ ਖੂਬਸੂਰਤ ਕੱਟਾ ਆ ਜਿਹੜਾ।
ਇਹ ਵੀਰ ਜੀ ਨੌਂ ਮਹੀਨੇ ਦਾ ਕੱਟਾ ਜੋ ਜੀ।
ਅੱਛਾ, ਨੌ ਮਹੀਨੇ ਦਾ ਕੱਟਾ ਵਾ।
ਹਾਂ, ਨੀਲੀ ਰਾਵੀ, ਪਿਓਰ ਨੀਲੀ ਰਾਵੀ ਜੋ।
ਤੇ ਹਾਂ ਦੇਖ ਸਕਦੇ, ਇਹ ਵੀ ਇੱਕ ਵਾਰੀ ਤੋੜ ਕੇ ਦਿਖਾਈਏ।
ਇਹਦੀ ਫੇਸ ਕੁਆਲਿਟੀ ਵੇਖੋ ਤੁਸੀਂ। ਹਾਂਜੀ,
ਅੱਖਾਂ ਵੀ ਦੋਵੇਂ ਬਿੱਲੀਆਂ, ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾ।
ਅੱਖਾਂ ਵੀ ਗੁਲਾਬੀ ਜੋ।
ਅੱਜ ਲੈ ਆਓ ਜੀ।
ਇਹ ਨੌ ਮਹੀਨੇ ਦਾ ਬੱਚਾ ਆ ਤੇ ਬਹੁਤ ਵਧੀਆ ਮਾਲੀ ਦਾ ਬੱਚਾ ਤੇ ਮਾਂ ਦਾ ਰਿਕਾਰਡ ਵੀ ਵੀਰ ਜੀ ਬਾਈ ਕਿਲੋ ਦਾ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਨੀਲੀ ਰਾਵੀ ਦੀ ਮੱਝ ਸੀ, ਪਿਓਰ ਨੀਲੀ ਰਾਵੀ ਤੇ ਬਾਈ ਕਿਲੋ ਦਾ ਰਿਕਾਰਡ ਇਹਦਾ। ਹਾਂਜੀ, ਬਹੁਤ ਵਧੀਆ।
ਮਤਲਬ ਚੰਗੇ ਰਿਕਾਰਡ ਵਾਲਾ ਕੱਟਾ ਹੈ ਕਿ?
ਇੱਥੇ ਗੁੱਜਰਾਂ ਨੇ ਛੇ ਲੱਖ ਦਾ ਮਾਲੀ ਲਿਆਂਦਾ ਜਿਹਦਾ ਬੱਚਾ ਹੈ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਸਾਡੇ ਲਾਗੂ ਹੀ ਆਇਆ।
ਤੋਰੋ।
ਆਂਡੇ ਉਂਡੇ ਬਹੁਤ ਸਾਫ ਹੈ ਬੱਚਾ।
ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਜੀ?
ਇਹਦਾ ਵੀਰ ਜੀ ਮੁੱਲ ਆਪਾਂ ਫੋਨ ਤੇ ਕਰਾਂਗੇ ਵੀਰਾਂ ਭਰਾਵਾਂ ਨਾਲ।
ਅੱਛਾ, ਨਾਰਮਲ ਹੀ ਇਹਦਾ ਮੁੱਲ?
ਹਾਂਜੀ ਹਾਂਜੀ, ਨਾਰਮਲ ਨਾਰਮਲੀ ਆਪਣੇ ਨਾਰਮਲ ਰੇਟ ਹੁੰਦੇ ਆ।
ਅੱਛਾ,
ਹਾਂਜੀ, ਅਸੀਂ ਤੇ ਕੁਆਲਟੀਆਂ ਬਰੀਡਰ ਲੋਕਾਂ ਨੂੰ ਦੇਣ ਡਿਆ ਵੀ ਚਲੋ ਭੈਣ ਭਰਾਵਾਂ ਦੇ ਨਸਲਾਂ ਜਿਹੜੀਆਂ ਲਾਗੇ ਬੰਨੇ ਵਧੀਆ ਆ ਜਾਣ। ਹੁਣ ਇਹਦੀ ਮਾਂ ਦਾ ਬਾਈ ਕਿਲੋ ਦਾ ਰਿਕਾਰਡ ਆ, ਉਹ ਪਹਿਲਾਂ ਹੀ ਬਾਰਾਂ ਕਿਲੋ ਦਾ ਰਿਕਾਰਡ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ
ਚਲੋ ਪਸ਼ੂ ਤੇ ਅੱਗੇ ਵੀ ਆਪਾਂ ਜਿਹੜੇ ਪਾਈ ਤੇ ਤੁਹਾਡੇ ਕੋਲ ਚੰਗੇ ਹੀ ਹੁੰਦੇ ਸੀ ਸਾਰੇ।
ਹਾਂਜੀ ਵੀਰ ਜੀ, ਹਾਂਜੀ ਹਾਂਜੀ। ਤੇ ਜਿਹੜਾ ਗਾੜੀ ਟੀਕਾ ਭਰਿਆ ਉਹ ਵੀ ਬਹੁਤ ਵਧੀਆ ਦਾ।
ਠੀਕ ਆ।
ਹਾਂਜੀ
ਬਾਕੀ ਇਹ ਆ ਕਿ ਚਲੋ ਝੋਟੀ ਦਾ ਕੋਈ ਫੋਨ ਲਾਵੇ, ਮਾਨ ਤਾਨ ਤੇ ਆਪੇ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਆ ਗੱਭਣ ਆ, ਚੈੱਕ ਪਾਸ ਆਪਣੀ ਕਰਵਾ ਕੇ ਖੜੋ, ਜੇ ਨਹੀਂ ਤੇ ਕੋਈ ਵੀਰ ਆਪਣੀ ਜਾ ਕੇ ਚੈੱਕ ਕਰਵਾ ਲੇ। ਤੇ ਉਤਨਾ ਇਹ ਹੈ ਕਿ ਸਾਂਭੀ ਸੁੰਭੀ ਚੰਗੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।